ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅਗਲੇ ਦਿਨ ਤੇ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਤਰੀਕ ਹੋ ਗਈ ਆ ਅਠਾਰਾਂ ਦਸੰਬਰ ਦੋ ਹਜ਼ਾਰ ਤੇਈ ਤੇ ਮੌਸਮ ਧੁੰਦ ਵਾਲਾ, ਠੰਡ ਵਾਲਾ ਆ। ਪੱਖਾ ਪਤਾ ਨਹੀਂ ਕਿਹਨੇ ਚਲਾਤਾ, ਪੱਖੇ ਨੂੰ ਚੱਲਦੇ ਨੂੰ ਵੇਖ ਕੇ ਠੰਡ ਲੱਗਣ ਲੱਗ ਪੈਂਦੀ ਹੈ। ਬੰਦ ਕਰ ਦੇ ਪੱਖਾ। ਟਾਈਮ ਬਾਰਾਂ ਵੱਜਣ ਚ ਪੰਦਰਾਂ ਮਿੰਟ ਤੇ ਕੱਲ ਸਾਢੇ ਕੁ ਬਾਰਾਂ ਵਜੇ ਸੂਰਜ ਨਿਕਲ ਆਇਆ ਸੀ। ਕੱਲ ਵੀ ਇਸੇ ਤਰ੍ਹਾਂ ਸੀ, ਕੇਰਾਂ ਹੀ ਯਕਦਮ ਹੀ ਸੂਰਜ ਨਿਕਲ ਆਇਆ ਸੀ, ਧੁੰਦ ਛੱਟ ਗਈ ਸੀ। ਪਰ ਅੱਜ ਧੁੰਦ ਥੋੜੀ ਸੰਘਣੀ ਲੱਗਦੀ ਆ। ਕੱਲ ਇਸ ਕੁ ਵੇਲੇ ਮਾੜਾ ਮਾੜਾ ਸੂਰਜ ਦਿਸਣ ਲੱਗ ਪਿਆ, ਪਰ ਅੱਜ ਨਹੀਂ ਦਿਸਿਆ। ਤੇ ਅੱਜ ਫਿਰ ਸਾਈਕਲ ਤੇ ਚੱਲਾਂਗੇ, ਪਰ ਅੱਜ ਇੱਕ ਕੰਮ ਆ ਨਿੱਕਾ ਜਿਹਾ, ਉਹ ਕਰਾਂਗੇ, ਕਿਉਂਕਿ ਬਾਈਕ ਆਪਾਂ ਵੀਹ ਤਰੀਕ ਨੂੰ ਜਾਣਾ ਹੈਗਾ ਈਵੈਂਟ ਤੇ, ਹੰਕੀ ਡੋਰੀ ਈਵੈਂਟ ਤੇ ਜਾਣ ਲਈ ਬਾਈਕ ਆਪਣਾ ਸਾਰਾ ਹੀ ਖੜਾ ਹੋਣ ਕਰਕੇ ਇਹਦੀ ਬੈਟਰੀ ਲੋ ਹੋ ਗਈ ਹੈ, ਬੈਟਰੀ ਚੇਂਜ ਕਰਾ ਕੇ ਲਿਆਵਾਂਗੇ ਅੱਜ ਆਪਾਂ। ਬਾਈਕ ਤਾਂ ਜਾਣਾ ਨਹੀਂ, ਸਾਈਕਲ ਤੇ ਚੱਲਾਂਗੇ ਜੀਰੇ ਜੀਰੇ ਦੇ ਨਿੱਕੇ ਨਿੱਕੇ ਕੰਮ ਕਰਕੇ ਤੇ ਵਾਪਸ ਆ ਜਾਂਗੇ। ਨਾਲੇ ਇਹਦੀ ਬੈਟਰੀ ਲੈ ਜਾਂਦੇ, ਬੈਟਰੀ ਚੇਂਜ ਕਰਾ ਕੇ ਲਿਆ ਕੇ ਫਿਰ ਇਹਨੂੰ ਸਟਾਰਟ ਕਰਕੇ ਫਿਰ ਇਹ 'ਚ ਹਵਾ ਹੁਵਾ ਭਰਾ ਕੇ ਫਿਰ ਇਹਨੂੰ ਲੈ ਕੇ ਜਾਵਾਂਗੇ ਏਜੰਸੀ ਤੇ ਚੇਨ ਲਿਊਬ ਤੇ ਚੇਨ ਥੋੜ੍ਹੀ ਜਿਹੀ ਢਿੱਲੀ ਵੀ ਕਰਾਉਣ ਵਾਲੀ ਹੈ। ਇਹ ਨਿੱਕੇ ਨਿੱਕੇ ਕੰਮ ਹੈਗੇ ਜਿਹੜੇ ਅੱਜ ਆਪਾਂ ਸਾਈਕਲ ਤੇ ਜਾ ਕੇ ਕਰਾਂਗੇ, ਜੇਕਰ ਧੁੰਦ ਛੱਟ ਗਈ ਤਾਂ। ਜੇ ਆਈਂ ਮੌਸਮ ਜਾ ਰਿਹਾ ਫਿਰ ਹੋ ਸਕਦਾ ਕਿ ਕਾਰ ਤੇ ਚੱਲੀਏ, ਸਾਈਕਲ ਤੇ ਨਾ ਜਾਈਏ। ਧੁੰਦ ਜਿਹੀ 'ਚ ਔਖਾ ਹੋ ਜਾਂਦਾ, ਠੰਡੀ ਠੰਡੀ ਹਵਾ ਨੱਕ ਜਿਹੀ 'ਚ ਵੜੀ ਜਾਂਦੀ ਹੈ, ਅੰਦਰੋਂ ਸਰੀਰ ਗਰਮ ਹੋਈ ਜਾਂਦਾ, ਉੱਤੋਂ ਠੰਡੀ ਠੰਡੀ ਹਵਾ ਜਦੋਂ ਨੱਕ 'ਚ ਵੜਦੀ ਹੈ ਸਰੀਰ ਗਰਮ ਸ਼ਰਮ ਜਿਹਾ ਹੋ ਜਾਂਦਾ, ਛਿੱਕਾਂ ਜਿਹੀਆਂ ਲੱਗ ਜਾਂਦੀਆਂ। ਤਾਂ ਕਰਕੇ ਜੇ ਮੌਸਮ ਧੁੱਪ ਨਿਕਲੀ ਤਾਂ ਸਾਈਕਲ, ਨਹੀਂ ਤੇ ਫਿਰ ਗੱਡੀ। ਇਸ ਵਾਰ ਸਰਦੀਆਂ ਦੀ ਕੋਈ ਰਾਈਡ ਨਹੀਂ ਲਾਈ ਕਰਕੇ ਤੇ ਬਾਈਕ ਦੇ ਨਾਲੇ ਹੋਇਆ ਨਹੀਂ ਗਿਆ। ਥੋੜੀ ਚੈਨ ਜ਼ਿਆਦਾ ਕੱਸੀ ਹੋਈ ਹੈ, ਇਹ ਢਿੱਲੀ ਕਰਾਉਣੀ ਹੈ, ਕਾਫੀ ਟਾਈਟ ਹੈ, ਆਵਾਜ਼ ਕਰਦੀ ਹੈ, ਖੜਾ ਖੜਾ ਪੈਂਚਰ ਹੋ ਗਿਆ ਇਹ, ਬੈਟਰੀ ਲੋ ਹੋ ਗਈ। ਚਾਬੀ ਲਾਈਟਾਂ ਲੂਟਾਂ ਪੂਰੀਆਂ ਜਗਦੀਆਂ, ਪਤਾ ਨਹੀਂ ਕੀ ਚੱਕਰ ਆ, ਪਤਾ ਨਹੀਂ ਸੈਲਫ ਸੁਲਫ ਨੁਕਸ ਪੈ ਗਿਆ। ਉਹ ਤੋਂ ਬਾਹਰ ਆ ਭੈਣ। ਇੱਕ ਨਾਲ ਸਟਾਰਟ ਕਰਕੇ ਦੇਖੀਏ। ਉਹ ਬਣ ਗਈ ਗੱਲ, ਨਾਲ ਸੈਲਫ ਤੇ ਨਾਲ ਮਾੜਾ ਧੱਕਾ ਕਿੱਕ ਦਾ ਸਟਾਰਟ ਹੋ ਗਿਆ। ਗੱਲ ਬਣ ਗਈ। ਵਾਹ, ਕਿਆ ਬਾਤ ਆ।
ਚੱਲਦੇ ਸ਼ਹਿਰ। ਮੈਂ ਬੈਟਰੀ ਖੋਲ੍ਹਣ ਲੱਗਾ ਸੀ, ਪਰ ਦਿਮਾਗ ਨੇ ਕੰਮ ਕੀਤਾ ਕਿ ਮਾੜੀ ਸੈਲਫ ਲਾਉਣੇ ਆ ਤੇ ਨਾਲ ਕਿੱਕ ਮਾਰਦੇ ਸਟਾਰਟ ਹੋ ਗਿਆ। ਇਹਦਾ ਫਾਰਮੂਲਾ ਹੀ ਕੰਮ ਕਰ ਗਿਆ। ਇੱਥੋਂ ਵੀ ਉਹ ਸਲੈਂਸਰ ਲੀਕ ਹੈ ਇਹਦਾ, ਆਵਾਜ਼ ਤਾਂ ਨਹੀਂ ਬੜੀ ਵਧੀਆ ਬਣਦੀ। ਹੁਣ ਚੱਲਾਂਗੇ ਆਪਾਂ ਸਵੇਰੇ ਦੇ ਜੀਰੇ, ਤੇ ਜੀਰੇ ਦੇ ਕੰਮ ਨਿਬੇੜ ਕੇ ਨਾਲੇ ਚੈਨ ਦਾ ਕਰਾ ਲਿਆਉਣੇ ਕੰਮ, ਥੋੜ੍ਹੀ ਚੈਨ ਟਾਈਟ ਆ ਤੇ ਹਵਾ ਭਰਦੇ ਪਹਿਲਾਂ ਤਾਂ ਪੰਪ ਦੇ ਨਾਲ ਇਹਦੇ, ਫਿਰ ਦੇਖਦੇ ਹਾਂ ਪੈਂਚਰ ਪੁੰਚਰ ਆ ਕੇ ਕਿਤੇ। ਧੁੰਦ ਦਾ ਪੂਰਾ ਹੀ ਧੁੰਦੂ ਘਾਰਾ। ਸ਼ਾਮ ਨੂੰ ਮੈਂ ਨਾ ਜਦੋਂ ਆਇਆ ਸੀਗਾ, ਬਾਈਕ ਦਾ ਸਾਰਾ ਤਕਰੀਬਨ ਕੰਪਲੀਟ ਹੋ ਗਿਆ ਕੰਮ, ਸੈਲਫ ਵੀ ਚੱਕਣ ਲੱਗ ਪਿਆ ਇਹ, ਕਿਉਂਕਿ ਉਸ ਦਿਨ ਸਟਾਰਟ ਰੱਖਿਆ ਸਲੋ ਰੇਸ ਤੇ ਸਟਾਰਟ ਸੀਗਾ ਇਹ। ਹੋ ਗਿਆ ਸਟਾਰਟ। ਸਲੋ ਰੇਸ ਤੇ ਬਹੁਤ ਟਾਈਮ ਸਟਾਰਟ ਰਿਹਾ, ਬੈਟਰੀ ਚਾਰਜ ਨਹੀਂ ਹੋਈ ਸੀਗੀ। ਤੇ ਹੁਣ ਮਤਲਬ ਕਿ ਅੱਜ ਜੀਰੇ ਤੱਕ ਮੈਂ ਗਿਆ ਇਹਨੂੰ ਚਲਾ ਕੇ, ਥੋੜ੍ਹੀ ਜ਼ਿਆਦਾ ਰੇਸ ਤੇ ਬੈਟਰੀ ਚਾਰਜ ਹੋ ਗਈ ਆ, ਹੁਣ ਸਟਾਰਟ ਵੀ ਹੋ ਰਿਹਾ। ਤੇ ਚੈਨ ਨੂੰ ਸਵੇਰੇ ਲਿਊਬ ਕਰਾਂਗੇ ਤੇ ਚੈਨ ਕਲੀਨ ਕਰਾਂਗੇ। ਬਾਕੀ ਕੰਪਲੀਟ ਆ, ਪੈਂਚਰ ਹੈ ਨਹੀਂ ਸੀਗਾ ਇਹਦੇ 'ਚ, ਸਿਰਫ ਹਵਾ ਹੀ ਖੜ੍ਹੇ ਦੇ ਵਿੱਚ ਥੋੜ੍ਹੀ ਜਿਹੀ ਡਾਊਨ ਹੋਈ ਸੀਗੀ, ਵਾਲ ਵੂਲ ਭਾਵੇਂ ਲੀਕ ਹੋਵੇ ਤੇ ਠੀਕ ਆ, ਹਜੇ ਤੱਕ ਹਵਾ ਨਹੀਂ ਨਿਕਲੀ। ਤੇ ਹੁਣ ਆਪਣਾ ਇਹ ਕੰਪਲੀਟ ਆ ਸਾਰਾ ਕੁਛ ਤੇ ਆਪਾਂ ਤਿਆਰੀ ਆਪਣੀ, ਪਰਸੋਂ ਆਪਾਂ ਚੱਲਾਂਗੇ ਇੱਕ ਨਵੇਂ ਪ੍ਰੋਗਰਾਮ ਤੇ। ਅੱਜ ਤਰੀਕ ਹੈਗੀ ਆ ਅਠਾਰਾਂ, ਉੱਨੀ ਤੇ ਵੀਹ, ਵੀਹ ਤਰੀਕ ਨੂੰ ਆਪਾਂ ਜਾਣਾ A I R M, ਜਿਹੜਾ ਆਪਣੇ ਪੰਜਾਬ ਦੇ ਵਿੱਚ ਸਮਝ ਲਓ ਇੱਕ ਵੱਡਾ bike riding ਇਵੈਂਟ ਹੋਣ ਜਾ ਰਿਹਾ, A I R M All India Rider Meet, ਜਿਹੜੀ ਨਾਰਥ ਇੰਡੀਆ ਦੀ ਵੱਡੀ Rider meet ਹੋਊਗੀ, ਤੇ ਉੱਥੋਂ ਦਾ ਮਾਹੌਲ ਤੁਹਾਨੂੰ ਦਿਖਾਵਾਂਗੇ। ਧੁੰਦ ਵੀ ਕਾਫੀ ਜ਼ਿਆਦਾ, ਕਿਉਂਕਿ ਇਸ ਵਾਰ ਸਰਦੀਆਂ ਦੇ ਵਿੱਚ ਕੋਈ ਵੀ ਰਾਈਡ ਨਹੀਂ ਲਾਈ ਤੇ ਸਰਦੀਆਂ ਦੇ ਵਿੱਚ ਵੀ ਬਾਈਕ ਚਲਾਉਣ ਦਾ ਇੱਕ ਆਪਦਾ ਨਜ਼ਾਰਾ ਹੁੰਦਾ, ਤੇ ਤਾਂ ਕਰਕੇ ਫਿਰ ਸੋਚਿਆ ਕਿ ਬਾਈਕ ਤੇ ਚੱਲਦੇ ਹਾਂ। ਬਾਕੀ ਸਾਰੇ ਮਿੱਤਰ ਵੀ ਤਿਆਰ ਆ ਬਾਈਕ ਤੇ ਜਾਣ ਲਈ ਵੀ। ਤੇ ਸ਼ਾਮ ਨੂੰ ਜਦੋਂ ਮੈਂ ਆ ਰਿਹਾ ਸੀਗਾ ਉਦੋਂ ਧੁੰਦ ਬਹੁਤ ਡਿੱਗਣ ਲੱਗ ਪਈ ਸੀ, ਤੇ ਉਦੋਂ ਬਾਅਦ ਫਿਰ ਇੱਕ ਆਰਡਰ ਡਿਲੀਵਰ ਕਰਕੇ ਆਇਆ ਤੇ ਧੁੰਦ ਬਹੁਤ ਜ਼ਿਆਦਾ, ਧੁੰਦ ਦਾ ਕਹਿਰ ਆ ਜਿਹੜਾ ਸਮਝ ਲਓ ਕਿ ਪਿਛਲੇ ਦਿਨਾਂ ਨਾਲੋਂ ਵੀ ਵੱਧ ਗਿਆ। ਅੱਜ ਬਿਲਕੁਲ ਸੂਰਜ ਨਹੀਂ ਦਿਸਿਆ, ਹਾਲਾਂਕਿ ਚੰਡੀਗੜ੍ਹ, ਲੁਧਿਆਣੇ ਉੱਧਰ ਉੱਧਰੋਂ ਖਬਰਾਂ ਆ ਰਹੀਆਂ ਸੀ ਕਿ ਸੂਰਜ ਹੈਗਾ, ਪਰ ਆਪਣੇ ਜੀਰੇ ਦੇ ਆਲੇ ਦੁਆਲੇ ਸੂਰਜ ਸਿਰਫ ਦੋ ਦਿਨ ਨਜ਼ਰ ਆਇਆ ਚੰਗੀ ਤਰ੍ਹਾਂ, ਤੇ ਅੱਜ ਉਸ ਤੋਂ ਵੀ ਜ਼ਿਆਦਾ ਧੁੰਦ ਆ ਤੇ ਸਵੇਰੇ ਹੋ ਸਕਦਾ ਕਿ ਧੁੰਦ ਹੋਰ ਵੀ ਜ਼ਿਆਦਾ ਵੱਧ ਜੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੁਛ ਰੁਝੇਵੇਂ ਵੀ ਇਸ ਤਰ੍ਹਾਂ ਦੇ ਆ ਕਿ ਸਵਖਤੇ ਸਵਖਤੇ ਕਾਰ ਤੇ ਵੀ ਨਿਕਲਣਾ ਪੈਣਾ, ਤੇ ਦੇਖੋ ਹੁਣ ਧੁੰਦ ਕਰਕੇ ਕੀ ਬਣਦਾ। ਤੇ ਇਹ ਆਪਣੀਆਂ ਤਿਆਰੀਆਂ ਚੱਲ ਰਹੀਆਂ ਤੇ ਬਾਕੀ ਹੋਰ ਕਿਹੜਾ ਕਿਹੜਾ ਸਮਾਨ ਤੇ ਕੀ ਕੀ ਹੈਗਾ ਉਹ ਵੀ ਦਿਖਾਉਣੇ ਤੁਹਾਨੂੰ। ਸਾਈਕਲਿੰਗ ਕਰਨ ਅੱਜ ਜਾਇਆ ਨਹੀਂ ਗਿਆ, ਸਾਈਕਲ ਆਪਣਾ ਖੜ੍ਹਾ।
ਆਹ ਇੱਕ ਬੈਗ ਹੀ ਆਪਾਂ ਤਿਆਰ ਕੀਤਾ ਕਿਉਂਕਿ ਵਨ ਨਾਈਟ ਹੀ ਸਟੇ ਆ, ਠੰਡ ਕਾਫੀ ਹੋਊਗੀ। ਆਹ ਕੱਪ ਲਿਆਂਦਾ ਸੀ ਆਪਾਂ ਡੀਕੈਥਲਨ ਤੋਂ, ਕਿਉਂਕਿ ਠੰਡ ਦੇ ਵਿੱਚ ਜਦੋਂ ਚਾਹ ਚੁ ਪੀਣੀ ਹੋਵੇ ਚ ਠਰਦੀ ਨਹੀਂ ਗੀ। ਗਰਮ ਗਰਮ ਚੀਜ਼ਾਂ। ਤੇ ਆਹ ਆਪਣੀ ਜਿਹੜੀ bike riding ਜੈਕਟ ਆ, ਇਹਦੇ ਤੇ ਆਪਣੇ ਪੈਚ ਲੱਗ ਚੁੱਕੇ ਆ। ਸਪੀਤੀ ਆਪਾਂ ਕੀਤਾ ਹੋਇਆ, Ladakh circuit proud to be Bharatiya, ਇਹ ਆਪਾਂ ਨੂੰ ਉੱਥੋਂ ਮਿਲਿਆ ਸੀਗਾ ਜੀ ਟੂ ਜੀ ਤੋਂ। ਕੁੰਜ਼ਮ ਪਾਸ ਕੀਤਾ ਹੋਇਆ, ਟੰਗਲੰਗ ਪਾ, ਨਾਰਥ ਈਸਟ ਵੀ ਆਪਾਂ ਕਰ ਲਿਆ, ਖਾਰਦੁੰਗਲਾ ਪਾਸ ਵੀ ਕਰ ਲਿਆ, ਸੱਚ ਪਾਸ ਵੀ ਕਰ ਲਿਆ। ਬਾਈਕਰ ਕਲੱਬ ਦੇ ਆਪਾਂ ਮੈਂਬਰ ਬਣ ਗਏ, ਜੀ ਟੂ ਜੀ ਇਵੈਂਟ ਵੀ ਆਪਾਂ ਅਟੈਂਡ ਕਰ ਲਿਆ। ਫ੍ਰੀ ਸੋਲ ਥੰਪਰ ਕੈਫੇ ਪਟਨਾ, ਇਹ ਉਹਨਾਂ ਦਾ ਪੈਚ ਆ। ਆਹ ਸਿਲਚਰ ਵਾਲਿਆਂ ਦਾ ਪੈਚ ਆ, ਸਿਲਚਰ ਥੰਪਰ ਕੈਫੇ ਥੰਪਰ ਵਾਲਿਆਂ ਦਾ। ਜੋਤ ਪਾਸ ਵੀ ਆਪਾਂ ਕੀਤਾ ਹੋਇਆ। Chain riders move the soul, ਇਹ ਕਿੱਥੋਂ ਦਾ ਪੈਚ ਆ? ਇਹ ਵੀ ਕਿਸੇ ਨੇ ਦਿੱਤਾ ਸੀ। ਆਹ ਆਪਾਂ ਲਾਏ ਆ ਦੋ। ਇਹ ਆ ਗੱਲਬਾਤ, ਜੈਕਟ ਆਪਣੀ ਰੈਡੀ ਆ। ਇੱਕ ਜੈਕਟ ਆਪਾਂ ਹੋਰ ਲਈ ਆ। ਇਹ ਜੈਕਟ ਇਸ ਲਈ ਲਈ ਆ ਕਿਉਂਕਿ bike riding ਜੈਕਟ ਤਾਂ ਹੈਗੀ ਹੈਗੀ ਆ, ਕਈ ਵਾਰੀ ਆਪਾਂ ਸ਼ਾਰਟ ਰਾਈਡ ਕਰਨੀ ਹੁੰਦੀ ਆ, ਕੋਈ ਕੌਜ਼ ਰਾਈਡ ਹੁੰਦੀ ਆ ਨਾ, ਉਹਦੇ ਵਿੱਚ bike riding ਜੈਕਟ ਦੀ ਥਾਂ ਤੇ ਫਿਰ ਇਸ ਤਰ੍ਹਾਂ ਦੀ ਜੈਕਟ ਵੀ ਕੰਮ ਦੇ ਜਾਂਦੀ ਹੈ। ਤਾਂ ਕਰਕੇ ਆਪਾਂ ਨੂੰ ਅੱਜ ਇਹ ਕਿਤੇ ਗਿਆ ਸੀਗਾ ਮੈਂ ਸ਼ਾਪ ਤੇ, ਕੰਮ ਕਿਸੇ ਹੋਰ ਗਿਆ ਸੀ, ਇਹ ਜੈਕਟ ਮੈਨੂੰ ਵਧੀਆ ਲੱਗੀ ਤੇ ਆਪਾਂ ਲੈ ਲਈ ਆ।